Bharat ਦੇ ਪਵਿੱਤਰ ਸ਼ਹਿਰ ਵਾਰਾਣਸੀ ਵਿੱਚ ਪੰਦਰਵੀਂ ਸਦੀ ਦੌਰਾਨ ਇੱਕ ਗਰੀਬ ਮੁਸਲਮਾਨ ਜੁਲਾਹਾ ਜੋੜਾ ਨੀਰੂ ਅਤੇ ਨੀਮਾ ਨਦੀ ਦੇ ਕੰਢੇ ਨੇੜੇ ਇੱਕ ਨਵਜੰਮੇ ਬੱਚੇ ਨੂੰ ਲੱਭਦੇ ਹਨ। ਉਹਨਾਂ ਨੇ ਉਸ ਬੱਚੇ ਨੂੰ ਗੋਦ ਲੈ ਕੇ ਪਾਲਿਆ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਬੱਚਾ ਇੱਕ ਦਿਨ ਧਰਮ, ਜਾਤੀ ਅਤੇ ਪਖੰਡ ਦੇ ਖਿਲਾਫ ਇੱਕ ਇਨਕਲਾਬੀ ਆਵਾਜ਼ ਬਣੇਗਾ। ਇਹ ਬੱਚਾ ਸੀ ਭਗਤ ਕਬੀਰ ਜੀ। ਕਬੀਰ ਜੀ ਦਾ ਬਚਪਨ ਗਰੀਬੀ ਵਿੱਚ ਲੰਘਿਆ, ਪਰ ਉਹਨਾਂ ਦੀ ਸੋਚ ਸਧਾਰਨ ਨਹੀਂ ਸੀ। ਉਹ ਧਾਰਮਿਕ ਰੀਤਾਂ, ਪਖੰਡ ਅਤੇ ਪੱਖਪਾਤ ਤੋਂ ਸਦਾ ਉੱਪਰ ਰਹੇ। ਜਦੋਂ ਲੋਕ ਮੰਦਰ ਜਾਂ ਮਸਜਿਦ ਵਿੱਚ ਰੱਬ ਨੂੰ ਲੱਭਦੇ ਸਨ, ਉਹ ਕਹਿੰਦੇ ਸਨ ਕਿ ਰੱਬ ਤਾਂ ਆਪਣੇ ਮਨ ਵਿੱਚ ਵਸਦਾ ਹੈ। ਉਹ ਰਾਮ ਨਾਮ ਨੂੰ ਉਚਾਰਦੇ ਸਨ, ਪਰ ਉਹ ਰਾਮ ਕੋਈ ਮੂਰਤੀ ਵਾਲਾ ਰਾਮ ਨਹੀਂ ਸੀ। ਉਹ ਇੱਕ ਨਿਰੰਕਾਰ, ਨਿਰਵਿਸ਼ੇਸ਼ ਪਰਮਾਤਮਾ ਸੀ ਜੋ ਸਾਰੇ ਜੀਵਾਂ ਵਿੱਚ ਵਸਦਾ ਸੀ। ਕਬੀਰ ਜੀ ਨੇ ਇੱਕ ਗੁਰੂ ਦੀ ਲੋੜ ਮਹਿਸੂਸ ਕੀਤੀ। ਉਹ ਗਏ ਸੰਤ ਰਾਮਾਨੰਦ ਜੀ ਕੋਲ, ਪਰ ਰਾਮਾਨੰਦ ਜੀ ਉਹਨਾਂ ਦੀ ਜਾਤੀ ਕਾਰਨ ਉਹਨਾਂ ਨੇ ਚੇਲਾ ਬਣਾਉਣ ਤੋਂ ਇਨਕਾਰ ਕਰ ਦਿੱਤਾ। ਕਬੀਰ ਜੀ ਨੇ ਇੱਕ ਤਰੀਕੇ ਨਾਲ ਉਹਨਾਂ ਤੋਂ ਰਾਮ ਨਾਮ ਲੈ ਲਿਆ। ਉਹ ਸਵੇਰੇ ਗੰਗਾ ਦੇ ਘਾਟ 'ਤੇ ਰਾਮਾਨੰਦ ਜੀ ਦੇ ਆਉਣ ਵੇਲੇ ਪੌੜੀਆਂ 'ਤੇ ਲੇਟ ਗਏ। ਜਦ ਰਾਮਾਨੰਦ ਜੀ ਨੇ ਉਹਨਾਂ ਉੱਤੇ ਕਦਮ ਰੱਖਿਆ, ਉਹਨਾਂ ਦੇ ਮੂੰਹ ਤੋਂ ਰਾਮ ਨਿਕਲਿਆ। ਕਬੀਰ ਜੀ ਨੇ ਕਿਹਾ ਕਿ ਇਹੀ ਮੇਰਾ ਨਾਮ ਸ਼ਬਦ ਬਣੇਗਾ। ਇਹ ਮੰਨ ਲਿਆ ਗਿਆ ਕਿ ਕਬੀਰ ਜੀ ਨੂੰ ਰਾਮਾਨੰਦ ਜੀ ਨੇ ਰਾਮ ਨਾਮ ਦੀ ਦਾਤ ਦਿੱਤੀ। ਆਖਿਰਕਾਰ ਰਾਮਾਨੰਦ ਜੀ ਨੇ ਕਬੀਰ ਜੀ ਦੀ ਭਾਵਨਾ ਤੇ ਸੱਚੀ ਲਗਨ ਵੇਖ ਕੇ ਉਹਨਾਂ ਨੂੰ ਆਪਣਾ ਚੇਲਾ ਮੰਨ ਲਿਆ। ਕਬੀਰ ਜੀ ਨੇ ਸਾਰੀ ਜ਼ਿੰਦਗੀ ਧਾਰਮਿਕ ਪੱਖਪਾਤਾਂ ਤੋਂ ਪਖੰਡਾਂ ਦੀ ਨਿੰਦਿਆ ਕਰਦਿਆਂ ਕਾਫੀ ਲੜਾਈਆਂ ਲੜੀਆਂ। ਉਹ ਕਹਿੰਦੇ ਸਨ ਕਿ ਜੇ ਰੱਬ ਪੱਥਰਾਂ ਵਿੱਚ ਹੋਇਆ ਕਰਦਾ ਤਾਂ ਪਹਾੜ ਸਭ ਤੋਂ ਵੱਡੇ ਧਰਮੀ ਹੁੰਦੇ। ਉਹ ਹਿੰਦੂਆਂ ਦੀ ਗੰਗਾ ਨਹਾਉਣ ਨੂੰ ਵੀ ਵਿਅਰਥ ਦੱਸਦੇ ਸਨ ਅਤੇ ਮੁਸਲਮਾਨਾਂ ਦੀ ਰਵਾਇਤ ਨਮਾਜ਼ ਨੂੰ ਵੀ। ਉਹਨਾਂ ਦੇ ਦੋਹੇ ਸਧਾਰਨ ਪਰ ਡੂੰਘੀ ਸੋਚ ਵਾਲੇ ਹੁੰਦੇ ਸਨ। ਉਹ ਕਹਿੰਦੇ, ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਏ, ਜੋ ਦਿਲ ਖੋਜੈ ਆਪਣਾ, ਮੈਥੋਂ ਬੁਰਾ ਨਾ ਕੋਏ। ਇਸ ਦੋਹੇ ਰਾਹੀਂ ਉਹ ਕਹਿੰਦੇ ਹਨ ਕਿ ਜਦ ਤੱਕ ਅਸੀਂ ਹੋਰਾਂ ਦੀ ਬੁਰਾਈ ਲੱਭਦੇ ਰਹਿੰਦੇ ਹਾਂ, ਸਾਨੂੰ ਕੁਝ ਨਹੀਂ ਮਿਲਦਾ, ਪਰ ਜਦੋਂ ਅਸੀਂ ਆਪਣੇ ਅੰਦਰ ਝਾਤ ਮਾਰੀਏ ਤਾਂ ਸੱਚ ਦਾ ਚਿਹਰਾ ਸਾਹਮਣੇ ਆਉਂਦਾ ਹੈ। ਕਬੀਰ ਜੀ ਨੇ ਹਮੇਸ਼ਾ ਸਿਖਾਇਆ ਕਿ ਰੱਬ ਨੂੰ ਲੱਭਣ ਲਈ ਕਿਸੇ ਵਿਸ਼ੇਸ਼ ਰਸਮ ਰਿਵਾਜ, ਧਰਮ ਜਾਂ ਪਵਿੱਤਰ ਥਾਂ ਦੀ ਲੋੜ ਨਹੀਂ। ਰੱਬ ਤਾਂ ਸਿਰਫ ਸੱਚਾਈ, ਪਿਆਰ, ਨਿਮਰਤਾ ਤੇ ਨਾਮ ਸਿਮਰਨ ਨਾਲ ਮਿਲਦਾ ਹੈ। ਉਹਨਾਂ ਦੀ ਬਾਣੀ ਨੂੰ ਲੋਕਾਂ ਨੇ ਜਿਵੇਂ ਜਿਵੇਂ ਸੁਣਿਆ, ਉਹ ਲੋਕਾਂ ਦੇ ਦਿਲਾਂ ਵਿੱਚ ਵਸਦੇ ਗਏ। ਕਬੀਰ ਜੀ ਦੀ ਬਾਣੀ ਆਮ ਲੋਕਾਂ ਦੀ ਭਾਸ਼ਾ ਵਿੱਚ ਸੀ, ਨਾ ਕਿ ਕੋਈ ਸੰਸਕ੍ਰਿਤ ਜਾਂ ਅਰਬੀ ਫਾਰਸੀ। ਇਸ ਕਰਕੇ ਉਹਨਾਂ ਦੇ ਸ਼ਬਦ ਸਿੱਧੇ ਦਿਲ ਵਿੱਚ ਜਾਂਦੇ ਸਨ। ਉਹਨਾਂ ਨੇ ਕਿਹਾ, ਕੰਕੜ ਪੱਥਰ ਜੋੜ ਕੇ ਮਸੀਤ ਬਣਾਈ, ਤਾਂ ਚੜ੍ਹਿਆ ਮੁੱਲਾ ਬਾਂਗ ਦੇ ਕੇ ਬੇਹਰਾ ਖੁਦਾਈ। ਇਹ ਦੋਹਾ ਮੁੱਲਾ ਨੂੰ ਸਵਾਲ ਕਰਦਾ ਹੈ ਕਿ ਉੱਚੀ ਆਵਾਜ਼ 'ਚ ਅਜ਼ਾਨ ਦੇਣ ਨਾਲ ਰੱਬ ਮਿਲ ਜਾਂਦਾ ਹੈ। ਕਬੀਰ ਜੀ ਨੂੰ ਆਪਣੇ ਸਮੇਂ ਦੇ ਧਾਰਮਿਕ ਆਗੂਆਂ ਵੱਲੋਂ ਵਿਰੋਧ ਮਿਲਿਆ। ਉਹਨਾਂ ਨੂੰ ਕਈ ਵਾਰ ਸਜ਼ਾਵਾਂ ਵੀ ਦਿੱਤੀਆਂ ਗਈਆਂ। ਕਈ ਕਹਾਣੀਆਂ ਅਨੁਸਾਰ ਉਹਨਾਂ ਨੂੰ ਹਾਥੀ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜੇਲ੍ਹ 'ਚ ਪਾਇਆ ਗਿਆ ਅਤੇ ਪਾਣੀ ਵਿੱਚ ਡੋਬਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਰ ਵਾਰ ਚਮਤਕਾਰ ਹੋਇਆ। ਹਾਥੀ ਨੇ ਉਹਨਾਂ ਨੂੰ ਕੁਚਲਣ ਤੋਂ ਇਨਕਾਰ ਕਰ ਦਿੱਤਾ ਅਤੇ ਕੁਦਰਤ ਨੇ ਉਹਨਾਂ ਦੀ ਰੱਖਿਆ ਕੀਤੀ। ਆਖਰੀ ਦਿਨਾਂ ਵਿੱਚ ਕਬੀਰ ਜੀ ਮਗਰ ਚਲੇ ਗਏ। ਲੋਕ ਮੰਨਦੇ ਸਨ ਕਿ ਮਗਰ ਵਿੱਚ ਮਰਨ ਵਾਲੇ ਨੂੰ ਅਗਲੇ ਜਨਮ ਵਿੱਚ ਗਧੇ ਦੀ ਜੋਨੀ ਮਿਲਦੀ ਹੈ, ਪਰ ਕਬੀਰ ਜੀ ਨੇ ਇਹ ਭਰਮ ਤੋੜਿਆ। ਉਹ ਕਹਿੰਦੇ ਸਨ, ਜੇਕਰ ਤੂੰ ਰੱਬ ਦੇ ਨਾਮ ਵਿੱਚ ਲੀਨ ਹੈ ਤਾਂ ਜਿੱਥੇ ਵੀ ਮਰ, ਉੱਥੇ ਹੀ ਤੈਨੂੰ ਮੁਕਤੀ ਮਿਲੇਗੀ। ਉਹਨਾਂ ਦੀ ਮੌਤ ਤੋਂ ਬਾਅਦ ਹਿੰਦੂ ਅਤੇ ਮੁਸਲਮਾਨਾਂ ਵਿੱਚ ਝਗੜਾ ਹੋ ਗਿਆ, ਅੰਤਿਮ ਸੰਸਕਾਰ ਕਿਸ ਤਰੀਕੇ ਨਾਲ ਕੀਤਾ ਜਾਵੇ। ਪਰ ਜਦ ਉਹਨਾਂ ਦੀ ਚਾਦਰ ਹਟਾਈ ਗਈ, ਉੱਥੇ ਉਹਨਾਂ ਦੀ ਲਾਸ਼ ਦੀ ਥਾਂ ਸਿਰਫ ਫੁੱਲ ਸਨ। ਇਹ ਅਸਲ ਰੂਪ ਵਿੱਚ ਕਬੀਰ ਜੀ ਦੀ ਅਖੀਰਲੀ ਸਿੱਖਿਆ ਸੀ, ਮੈਂ ਕਿਸੇ ਇੱਕ ਧਰਮ ਦਾ ਨਹੀਂ, ਮੈਂ ਸਭ ਦਾ ਹਾਂ। ਇਸੇ ਲਈ ਉਹਨਾਂ ਦੀ ਲਾਸ਼ ਵਾਲੀ ਜਗ੍ਹਾ ਤੋਂ ਅੱਧੇ ਫੁੱਲ ਹਿੰਦੂਆਂ ਨੇ ਚੱਕੇ ਅਤੇ ਅੱਧੇ ਫੁੱਲ ਮੁਸਲਮਾਨਾਂ ਨੇ ਚੱਕੇ, ਅਤੇ ਉਹਨਾਂ ਨੇ ਅੱਧੇ ਫੁੱਲ ਅਗਨੀ ਨੂੰ ਭੇਟ ਕੀਤੇ, ਅੱਧੇ ਫੁੱਲਾਂ ਨੂੰ ਦਫਨਾਇਆ ਗਿਆ। ਇਸੇ ਲਈ ਉਹਨਾਂ ਦੀ ਜਗ੍ਹਾ ਦੇ ਉੱਤੇ ਇੱਕ ਪਾਸੇ ਭਗਤ ਕਬੀਰ ਜੀ ਦਾ ਮੰਦਿਰ ਹੈ ਅਤੇ ਦੂਸਰੀ ਸਾਈਡ ਦੇ ਉੱਤੇ ਭਗਤ ਕਬੀਰ ਜੀ ਦੀ ਮਸਜਿਦ ਹੈ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਕੀਤੀ ਗਈ। ਗੁਰੂ ਨਾਨਕ ਦੇਵ ਜੀ ਨੇ ਕਬੀਰ ਜੀ ਦੀਆਂ ਸਿੱਖਿਆਵਾਂ ਨਾਲ ਸਹਿਮਤ ਹੋ ਕੇ ਉਹਨਾਂ ਦੀ ਬਾਣੀ ਨੂੰ Gurbani ਵਿੱਚ ਥਾਂ ਦਿੱਤੀ। ਇਹ ਸਿੱਧ ਕਰਦਾ ਹੈ ਕਿ ਉਹਨਾਂ ਦੀ ਰੂਹਾਨੀ ਸੋਚ ਕਿਸੇ ਇੱਕ ਧਰਮ ਦੀ ਸੀਮਾ ਤੱਕ ਸੀਮਤ ਨਹੀਂ ਸੀ। ਕਬੀਰ ਪੰਥ, ਜੋ ਅੱਜ ਵੀ ਉਹਨਾਂ ਦੇ ਨਾਮ 'ਤੇ ਚੱਲ ਰਿਹਾ ਹੈ, ਕਬੀਰ ਜੀ ਦੀ ਬਾਣੀ ਅਤੇ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾ ਰਿਹਾ ਹੈ। ਅੱਜ ਵੀ ਉਹਨਾਂ ਦੇ ਦੋਹੇ ਸਕੂਲਾਂ ਵਿੱਚ ਪੜ੍ਹਾਏ ਜਾਂਦੇ ਹਨ, ਲੋਕ ਗਾਉਂਦੇ ਹਨ ਅਤੇ ਰੂਹਾਨੀ ਰਸਤਾ ਲੱਭਣ ਵਾਲੇ ਉਹਨਾਂ ਦੀ ਸਿੱਖਿਆ ਤੋਂ ਰਾਹ ਲੈਂਦੇ ਹਨ। ਅੰਤ ਵਿੱਚ ਕਬੀਰ ਜੀ ਸਾਨੂੰ ਇਹ ਸਿਖਾ ਗਏ ਕਿ ਰੱਬ ਨੂੰ ਲੱਭਣ ਲਈ ਕੋਈ ਵਿਸ਼ੇਸ਼ ਰਾਹ ਲੋੜ ਨਹੀਂ। ਜੇਕਰ ਅਸੀਂ ਆਪਣੇ ਅੰਦਰ ਝਾਤ ਮਾਰੀਏ, ਨਿਮਰਤਾ ਅਤੇ ਪਿਆਰ ਨਾਲ ਜੀਵਨ ਜੀਏ, ਤਾਂ ਰੱਬ ਸਾਡੇ ਅੰਦਰ ਹੀ ਵਸਦਾ ਹੈ। ਉਹ ਕਹਿੰਦੇ ਸਨ, ਕਬੀਰ ਖੜ੍ਹਾ ਬਾਜ਼ਾਰ ਵਿੱਚ ਸਭ ਕੀ ਮੰਗੇ ਖੈਰ, ਨਾ ਕਹੇ ਸੇ ਦੋਸਤੀ ਨਾ ਕਹੇ ਸੇ ਵੈਰ।